ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਸ਼੍ਰੀ ਬਿਕਰਮਜੀਤ ਸਿੰਘ ਖਾਲਸਾ ਨੇ ਜ਼ਿਲ੍ਹੇ ਦੇ ਸਮੂਹ ਅਕਾਲੀ ਲੀਡਰਸ਼ਿਪ ਸਮੇਤ ਰਿਟਾਇਰਡ ਮੈਨੇਜਰ ਜਸਵੰਤ ਸਿੰਘ ਭਗੜਾਣਾ ਦੇ ਗ੍ਰਹਿ ਵਿਖੇ ਪਹੁੰਚ ਕੇ ਪਾਰਟੀ ਦਾ ਕੀਤਾ ਪ੍ਰਚਾਰ ਅਤੇ ਆਪਣੇ ਲਈ ਮੰਗੀਆਂ ਵੋਟਾਂ।
ਹਾਂਜੀ ਪ੍ਰਧਾਨ ਜੀ, ਰੁਝਾਨ ਕਿਹੋ ਜਿਹਾ ਲੱਗ ਰਿਹਾ ਜੀ?
ਸਵੇਰ ਤੋਂ ਅਸੀਂ ਤਕਰੀਬਨ ਪੰਦਰਵਾਂ ਸੋਲ੍ਹਵਾਂ ਪ੍ਰੋਗਰਾਮ ਅਟੈਂਡ ਕਰ ਰਹੇ ਹਾਂ। ਸੰਗਤ ਦੇ ਵਿੱਚ ਇਸ ਚੂਨੀ ਵਡਾਲੀ ਸਰਕਲਾਂ ਦੇ ਵਿੱਚ ਮੈਂ ਵੱਖ-ਵੱਖ ਮੀਟਿੰਗਾਂ ਕੀਤੀਆਂ ਪਿੰਡਾਂ 'ਚ, ਬਹੁਤ ਵਧੀਆ ਰੁਝਾਨ ਆ। ਲੋਕ ਆਪ ਮੁਹਾਰੇ ਕੰਮ ਦੀ ਰੁੱਤ ਹੋਣ ਦੇ ਬਾਵਜੂਦ ਵੀ, ਜਿਵੇਂ ਤੁਸੀਂ ਇੱਥੇ ਵੀ ਦੇਖਿਆ, ਵੱਡੀ ਗਿਣਤੀ ਦੇ ਵਿੱਚ ਸੁਣਨ ਵਾਸਤੇ ਆ ਰਹੇ ਨੇ। ਮੈਂ ਸਮਝਦਾ ਕਿ ਇਹ ਜਿਹੜਾ ਲੋਕਾਂ ਦੀ ਸ਼ਮੂਲੀਅਤ ਆ ਸਾਡੇ ਇਕੱਠਾਂ ਦੇ ਵਿੱਚ, ਇਹ ਦੱਸ ਰਹੀ ਹੈ ਕਿ ਲੋਕ ਸਰਕਾਰ ਤੋਂ ਤੰਗ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਉੱਭਰ ਕੇ ਸਾਹਮਣੇ ਆਏਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬੂਟਾ ਜੀ।
ਅੱਜ ਸ਼- ਲੋਕ ਸਭਾ ਹਲਕਾ ਦੀ ਜਿਹੜੀ ਉਮੀਦਵਾਰ ਸਾਡੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਬਿਕਰਮਜੀਤ ਸਿੰਘ ਖਾਲਸਾ, ਉਹਨਾਂ ਦੀ ਕੰਪੇਨ ਜਿਹੜੀ ਹੈ ਅੱਜ ਹਲਕਾ ਫਤਿਹਗੜ੍ਹ ਸਾਹਿਬ ਦੇ ਪਿੰਡ ਪਿੰਡ ਵਿੱਚ ਹੋ ਰਹੀ ਹੈ। ਮੈਂ ਸਮਝਦਾ ਬਹੁਤ ਵੱਡਾ ਹੁੰਗਾਰਾ ਜਿਹੜਾ ਇਲਾਕੇ ਵੱਲੋਂ ਮਿਲ ਰਿਹਾ ਔਰ ਸਮੁੱਚੇ ਪਿੰਡਾਂ ਦੇ ਵਿੱਚ ਵੱਡੇ ਵੱਡੇ ਇਕੱਠ ਇਕੱਠ ਜਿਹੜੇ ਅ, ਸੰਗਤਾਂ ਦੇ ਹੋ ਰਹੇ ਨੇ। ਔਰ ਦੇਖ ਰਹੇ ਹਾਂ ਅੱਜ ਅਸੀਂ ਭਗੜਾਣੇ ਪਿੰਡ ਦੇ ਵਿੱਚ ਸਾਰੇ ਪਿੰਡ, ਸਾਰੇ ਇਲਾਕੇ ਦੇ ਨਾਲ ਲੱਗਦੇ ਪਿੰਡ ਝਾਂਪਰ, ਰਸੂਲਪੁਰ, ਅ, ਨਰੈਣਾ, ਮਹਿਤਾਬਗੜ੍ਹ, ਭੋਆ ਖੇੜੀ, ਜਿੰਨੇ ਨਾਲ ਲੱਗਦੇ ਪਿੰਡ ਨੇ, ਸਾਰੇ ਪਿੰਡਾਂ ਤੋਂ ਵੱਡੀ ਤਾਦਾਦ ਦੇ ਵਿੱਚ ਲੋਕ ਇਕੱਠੇ ਹੋ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਸਮਰਥਨ ਕੀਤਾ। ਸੋ ਸਾਨੂੰ ਉਮੀਦ ਆ ਕਿ ਲੋਕ ਵੱਧ ਤੋਂ ਵੱਧ ਵੋਟਾਂ ਪਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਨੂੰ ਕਾਮਯਾਬ ਕਰਨਗੇ।
ਜੀ ਪ੍ਰਧਾਨ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਈ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਨੇ, ਜੋ ਇੱਥੇ ਬਾਦਲ ਸਾਹਿਬ ਨੇ ਕੈਂਡੀਡੇਟ ਵਿਕਰਮਜੀਤ ਸਿੰਘ ਜੀ ਖਾਲਸਾ ਨੂੰ ਕੈਂਡੀਡੇਟ ਬਣਾਇਆ, ਉਹਨਾਂ ਨੇ ਅੱਜ ਸਾਰੇ ਇਲਾਕੇ ਦਾ ਜਿਹੜਾ ਚੱਕਰ ਲਾਇਆ। ਅੱਜ ਸਾਡੇ ਇੱਥੇ ਗ੍ਰਹਿ ਵਿਖੇ ਵੀ ਇਹ ਇਕੱਠ ਕੀਤਾ ਗਿਆ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਸਾਰੀ ਸੰਗਤ ਤੋਂ ਕਿ ਇਹ ਕੈਂਡੀਡੇਟ ਨੂੰ ਜਿਤਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰੀਏ, ਜੋ ਕਿ ਪੰਜਾਬ ਦਾ ਵਿਕਾਸ ਹੋ ਸਕੇ। ਅਤੇ ਮੈਂ ਸਾਰੀ ਸੰਗਤ ਦਾ, ਜਿਹੜੇ ਮੇਰੇ ਇੱਕ ਸੱਦੇ ਤੋਂ ਇੱਥੇ ਪਹੁੰਚੇ ਆ, ਸਾਰੇ ਇਲਾਕੇ ਨਿਵਾਸੀਆਂ ਦਾ ਅਤੇ ਨਗਰ ਨਿਵਾਸੀਆਂ ਦਾ ਖਾਸ ਕਰਕੇ ਬਹੁਤ ਧੰਨਵਾਦ ਹੈ, ਰਿਣੀ ਹੈ ਮੈਂ, ਸਿਰ ਮੱਥੇ ਉਹਨਾਂ ਦਾ ਜੋ ਇੱਥੇ ਪਹੁੰਚੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।